ਤਾਂ ਭੇਦ ਭਰੇ ਹਾਲਾਤਾਂ ਦੇ ਵਿੱਚ ਇੱਕ ਸਾਬਕਾ ਕੌਂਸਲਰ ਦੀ ਮੌਤ ਹੋਈ ਹੈ। ਗੋਲੀ ਲੱਗੀ ਹੈ, ਗੋਲੀ ਲੱਗਣ ਦੇ ਕਾਰਨ ਸਾਬਕਾ ਕੌਂਸਲਰ ਦੀ ਮੌਤ ਆ ਜਿਹੜੀ ਉਹ ਹੋਈ ਹੈ। ਸਾਬਕਾ ਕੌਂਸਲਰ ਪਰਸ਼ੋਤਮਪੁਰੀ ਜਿਹੜਾ ਕਿ ਆਪਣੇ ਕਮਰੇ ਦੇ ਵਿੱਚ ਸੀ, ਕਮਰੇ ਦੇ ਵਿੱਚੋਂ ਹੀ ਲਾਸ਼ ਹੈ ਜਿਹੜੀ ਉਹ ਸਾਬਕਾ ਕੌਂਸਲਰ ਦੀ ਮਿਲੀ ਹੈ। ਸਾਬਕਾ ਕੌਂਸਲਰ ਦੇ ਗੋਲੀ ਲੱਗੀ ਹੋਈ ਸੀ, ਤਾਂ ਬਾਰਾਂ ਬੋਰ ਰਾਈਫਲ ਦੀ ਗੋਲੀ ਲੱਗਣ ਦੇ ਕਾਰਨ ਮੌਤ ਹੋਈ ਹੈ। ਤਾਂ ਜਿਹੜਾ ਸਾਬਕਾ ਕੌਂਸਲਰ ਦੀ ਉਸ ਦੀ ਪਤਨੀ ਨੇ ਦੱਸਿਆ ਹੈ ਕਿ ਜਿਹੜੇ ਮੇਰੇ ਪਤੀ ਸੀ ਉਹ ਆਪਣੇ ਕਮਰੇ ਦੇ ਵਿੱਚ ਸੀ, ਅਚਾਨਕ ਮੈਨੂੰ ਗੋਲੀ ਦੀ ਆਵਾਜ਼ ਆਉਂਦੀ ਹੈ। ਗੋਲੀ ਦੀ ਆਵਾਜ਼ ਆਉਣ ਤੋਂ ਬਾਅਦ ਸਾਬਕਾ ਕੌਂਸਲਰ ਦੀ ਪਤਨੀ ਹੈ ਜਿਹੜੀ ਉਹ ਭੱਜ ਕੇ ਕਮਰੇ ਦੇ ਵਿੱਚ ਜਾਂਦੀ ਹੈ ਤਾਂ ਦੇਖਦੀ ਹੈ ਕਿ ਉਸ ਦਾ ਪਤੀ ਹੈ ਜਿਹੜਾ ਉਹ ਖੂਨ ਦੇ ਨਾਲ ਲੱਤਪੱਤ ਹੋਇਆ ਹੁੰਦਾ, ਜਿਸ ਤੋਂ ਬਾਅਦ ਜਿਹੜੇ ਆਂਢ ਗੁਆਂਢ 'ਚ ਲੋਕ ਰਹਿੰਦੇ ਸੀ ਉਹ ਵੀ ਇਕੱਠੇ ਹੋ ਜਾਂਦੇ ਨੇ। ਇਕੱਠੇ ਹੋਣ ਤੋਂ ਬਾਅਦ ਪੁਲਿਸ ਨੂੰ ਇਤਲਾਹ ਕਰ ਦਿੱਤੀ ਜਾਂਦੀ ਹੈ ਤੇ ਪੁਲਿਸ ਆ ਜਿਹੜੀ ਉਹ ਵੀ ਮੌਕੇ ਦੇ ਉੱਪਰ ਪਹੁੰਚ ਜਾਂਦੀ ਹੈ। ਤਾਂ ਕੁਝ ਤਸਵੀਰਾਂ ਨੇ ਜਿਹੜੀਆਂ ਹਾਦਸੇ ਦੀਆਂ ਸਾਹਮਣੇ ਆਈਆਂ ਨੇ। ਤਾਂ ਮਾਮਲਾ ਜਿਹੜਾ ਉਹ ਮੋਗਾ ਤੋਂ ਸਾਹਮਣੇ ਆਇਆ, ਜਿੱਥੇ ਇੱਕ ਸਾਬਕਾ ਕੌਂਸਲਰ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ। ਆਪਣੇ ਹੀ ਕਮਰੇ ਦੇ ਵਿੱਚ ਇਹ ਸਾਬਕਾ ਕੌਂਸਲਰ ਹੁੰਦਾ, ਜਿੱਥੇ ਬੱਤੀ ਬੋਰ ਦੀ ਰਾਈਫਲ ਦੀ ਗੋਲੀ ਲੱਗਣ ਦੇ ਕਾਰਨ ਉਸ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਜਦੋਂ ਗੋਲੀ ਦੀ ਆਵਾਜ਼ ਸਾਬਕਾ ਕੌਂਸਲਰ ਦੀ ਪਤਨੀ ਸੁਣਦੀ ਹੈ, ਉਸ ਤੋਂ ਬਾਅਦ ਸਾਬਕਾ ਕੌਂਸਲਰ ਦੀ ਪਤਨੀ ਭੱਜ ਕੇ ਕਮਰੇ ਦੇ ਵਿੱਚ ਜਾਂਦੀ ਹੈ। ਕਮਰੇ ਦੇ ਵਿੱਚ ਜਾ ਕੇ ਦੇਖਦੀ ਹੈ ਕਿ ਉਸ ਦਾ ਪਤੀ ਹੈ ਜਿਹੜਾ ਉਹ ਖੂਨ ਦੇ ਨਾਲ ਲੱਤ-ਪੱਤ ਪਿਆ ਮਿਲਦਾ ਹੈ। ਜਿਸ ਤੋਂ ਬਾਅਦ ਗੁਆਂਢ ਦੇ ਲੋਕ ਨੇ ਜਿਹੜੇ ਉਹ ਵੀ ਇਕੱਠੇ ਹੋ ਜਾਂਦੇ ਨੇ। ਇਕੱਠੇ ਹੋ ਕੇ ਫਿਰ ਪੁਲਿਸ ਨੂੰ ਇਤਲਾਹ ਕਰ ਦਿੱਤੀ ਜਾਂਦੀ ਹੈ। ਪੁਲਿਸ ਹੈ ਜਿਹੜੀ ਉਹ ਵੀ ਮੌਕੇ ਦੇ ਉੱਪਰ ਪਹੁੰਚ ਜਾਂਦੀ ਹੈ। ਤਾਂ ਹਸਪਤਾਲ ਦੇ ਵਿੱਚ ਜਿਹੜਾ ਸਾਬਕਾ ਕੌਂਸਲਰ ਸੀ ਉਸ ਦੀ ਮ੍ਰਿਤਕ ਦੇਹ ਨੂੰ ਰਖਵਾਇਆ ਗਿਆ। ਇਹ ਸਾਬਕਾ ਕੌਂਸਲਰ ਕਿਹਾ ਜਾ ਰਿਹਾ ਕਿ ਇੱਕ ਬੱਸਾਂ ਦਾ ਮਾਲਕ ਸੀ, ਪ੍ਰਾਈਵੇਟ ਬੱਸਾਂ ਦੇ ਪ੍ਰਧਾਨ ਵਜੋਂ ਜਾਣਿਆ ਜਾਂਦਾ ਸੀ। ਇੱਕ ਐਸੋਸੀਏਸ਼ਨ ਬਣੀ ਹੋਈ ਸੀ, ਉਸਦੇ ਪ੍ਰਧਾਨ ਵਜੋਂ ਇਹ ਜਿਹੜਾ ਸਾਬਕਾ ਕੌਂਸਲਰ ਜਾਣਿਆ ਜਾਂਦਾ ਸੀ। ਤਾਂ ਪੁਰਸ਼ੋਤਮ ਪੁਰੀ ਜਿਸ ਦਾ ਨਾਮ ਹੈ ਜਿਹੜਾ ਉਹ ਦੱਸਿਆ ਜਾ ਰਿਹਾ। ਕਮਰੇ ਦੇ ਵਿੱਚੋਂ ਹੀ ਲਾਸ਼ ਮਿਲਦੀ ਆ, ਗੋਲੀ ਲੱਗੀ ਹੋਈ ਸੀ। ਭੇਦ ਭਰੇ ਹਾਲਾਤਾਂ ਦੇ ਵਿੱਚ ਸਾਬਕਾ ਕੌਂਸਲਰ ਦੀ ਮੌਤ ਆ ਜਿਹੜੀ ਉਹ ਹੋਈ ਹੈ।